ਹਾਂਜੀ, waheguru ji ਕਾ ਖਾਲਸਾ, waheguru ਜੀ ਕੀ ਫਤਿਹ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਸੰਤ ਬਾਬਾ ਰਣਜੀਤ ਸਿੰਘ ਢਿੰਡਰੀਆਂ ਵਾਲਿਆਂ ਦੇ ਦੀਵਾਨਾਂ ਦੇ ਵਿੱਚ। ਦੇਖੋ ਸੰਗਤਾਂ ਦਾ ਭਾਰੀ ਇਕੱਠ। ਉਹਨਾਂ ਨੇ ਆਪਣੇ ਦੀਵਾਨ ਦੇ ਵਿੱਚ ਦੋ ਨੰਬਰ ਦੇ ਕੰਮ ਦੇ ਬਾਰੇ ਸਾਖੀ ਸੁਣਾਈ। ਸੁਣੋ ਤੁਸੀਂ ਇਸ ਸਾਖੀ ਨੂੰ ਇਸ ਵੀਡੀਓ ਦੇ ਵਿੱਚ।
ਮਾੜੇ ਕੰਮ ਕਰੀ ਚੱਲੋ, ਕਿਹੜਾ ਪਤਾ ਲੱਗਦਾ। ਹੁਣ ਦੋ ਨੰਬਰ ਦੇ ਕੰਮ ਹੋਣਗੇ, ਹੁਣ ਕਿਹੜਾ ਪਤਾ ਲੱਗਣਾ। ਭਰਾਵੋ ਨਹੀਂ, ਜੇ ਕੁਦਰਤ ਹੈ ਨਾ ਤੇ ਕੁਦਰਤ ਦਾ ਕਾਨੂੰਨ ਤੇ ਬੜਾ ਸਖਤ ਹੈ। ਜਿਹੜਾ ਕੁਦਰਤ ਦਾ ਕਾਨੂੰਨ ਹੈ, ਕੁਦਰਤ ਦਾ ਵਿਧਾਨ ਹੈ, ਇਹ ਬੜਾ ਸਖਤ ਹੈ। ਹੁਣ ਬੰਦਾ ਕਹਿੰਦਾ ਚੋਰੀ ਕਰਕੇ ਤੁਰ ਗਿਆ, ਉਹਨੂੰ ਕੀ ਸਜ਼ਾ ਮਿਲ ਗਈ? ਬੰਦਾ ਚੋਰੀ ਕਰਕੇ ਕਿਸੇ ਦਾ ਪਰਸ ਚੋਰੀ ਕਰਕੇ ਪਰਸ ਮਾਰ ਕੇ ਚਲਿਆ ਗਿਆ, ਉਹਨੂੰ ਕੀ ਸਜ਼ਾ ਮਿਲ ਗਈ? ਨਹੀਂ, ਉਹ ਬੰਦੇ ਦੇ ਅੰਦਰ ਨਾ ਭੈੜੇ ਕੰਮਾਂ ਕਰਨ ਭੈੜੇ ਕੰਮ ਕਰਨ ਦਾ ਸਾਹਸ ਵੱਧ ਗਿਆ। ਅੱਜ ਉਹਨੇ ਤੇਰਾ ਇੱਥੇ ਪਰਸ ਚੋਰੀ ਕੀਤਾ, ਉਹ ਕਹਿੰਦਾ ਮੈਨੂੰ ਕੀ ਸਜ਼ਾ ਮਿਲ ਗਈ, ਪਰ ਉਹਦੇ 'ਚ ਇੱਕ ਸਾਹਸ ਵੱਧ ਗਿਆ। ਹਿੰਮਤ ਕਾਹਦੀ ਵੱਧ ਗਈ? ਵੀ ਅੱਗੇ ਤੋਂ ਵੀ ਇਦਾਂ ਦਾ ਕੰਮ ਮੈਂ ਕਰ ਸਕਦਾ, ਵੀ ਅੱਜ ਜੇ ਪਰਸ ਦਾ ਨਹੀਂ ਪਤਾ ਲੱਗਿਆ, ਕੱਲ ਨੂੰ ਕਿਹੜਾ ਲੱਗਣਾ। ਸਾਹਸ ਵੱਧ ਗਿਆ। ਸੁਣਿਓ ਧਿਆਨ ਨਾਲ ਗੱਲ। ਉਹਦੇ ਅੰਦਰ ਸਾਹਸ ਵਧਣ ਕਰਕੇ ਉਸ ਬੰਦੇ ਨੇ ਅੱਗੇ ਜਾ ਕੇ ਹੋਰ ਵੀ ਕੰਮ ਕਰਨੇ ਨੇ ਇਦਾਂ ਦੇ, ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹ ਜਿਹੜਾ ਉਹਦਾ ਡਿਸੀਜਨ ਲੈਣ ਵਾਲਾ ਸੁਭਾਅ ਆ, ਮਾਈਂਡ ਹੈ, ਜਿਹਨੇ ਡਿਸੀਜਨ ਲੈਣੇ ਨੇ, ਜ਼ਿੰਦਗੀ ਦੇ ਫੈਸਲੇ ਕਰਨੇ ਨੇ, ਉਹਦੇ ਅੰਦਰ ਇੱਕ ਡਰ ਵੀ ਬਹਿ ਗਿਆ ਵੀ ਮੈਂ ਚੋਰੀ ਕੀਤੀ, ਕਿਤੇ ਨੂੰ ਕਿਸੇ ਨੂੰ ਪਤਾ ਨਾ ਲੱਗ ਜੇ, ਲੁਕਾਉਂਦਾ ਰਹੇਗਾ, ਪਰਦੇ ਪਾਉਂਦਾ ਰਹੇਗਾ। ਉਹ ਜਿਹੜੇ ਪਰਦੇ ਪਾਉਂਦਾ ਰਹੇਗਾ, ਉਹ ਜਿਹੜਾ ਲੁਕਾਉਂਦਾ ਰਹੇਗਾ, ਉਹਦਾ ਜਿਹੜਾ ਮਾਈਂਡ ਦੇ ਉੱਤੇ ਅਸਰ ਹੋਣਾ, ਜਿਹੜਾ ਦਿਮਾਗ ਤੇ ਅਸਰ ਹੋਣਾ, ਉਹਦੇ ਨਾਲ ਉਹਦੀ ਡਿਸੀਜਨ ਲੈਣ ਵਾਲਾ ਜਿਹੜਾ ਪਾਸਾ ਹੈ ਦਿਮਾਗ ਦਾ, ਉਹ ਕੰਮ ਕਰਨਾ ਬੰਦ ਕਰ ਦਿੰਦਾ। ਜਦੋਂ ਬੰਦਾ ਗਲਤ ਕੰਮ ਕਰਦਾ ਰਹਿੰਦਾ ਤੇ ਡਿਸੀਜਨ ਲੈਣ ਵਾਲਾ ਜਦੋਂ ਪਾਸਾ ਕੰਮ ਕਰਨਾ ਬੰਦ ਕਰ ਦਿੰਦਾ, ਫਿਰ ਉਹਨੇ ਕਦੀ ਨਾ ਕਦੀ ਜ਼ਿੰਦਗੀ ਦੇ ਵਿੱਚ ਗਲਤ ਫੈਸਲੇ ਲੈਣੇ ਨੇ, ਤੇ ਜਿਹੜੇ ਗਲਤ ਫੈਸਲੇ ਲੈਣੇ ਨੇ ਉੱਥੇ ਫਿਰ ਉਹਨੂੰ ਸਜ਼ਾ ਇਕੱਠੀ ਮਿਲਣੀ ਹੈ। ਜਿਵੇਂ ਆਪਾਂ ਕਹਿੰਦੇ ਨਾ ਵੀ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਇਹੋ ਜਿਹੇ ਬੰਦੇ ਜਦੋਂ ਇੱਕ ਚੋਰੀ 'ਚ ਕਾਮਯਾਬ ਹੋਏ, ਫਿਰ ਦੂਜੀ 'ਚ ਕਾਮਯਾਬ, ਤੀਜੀ 'ਚ ਕਾਮਯਾਬ, ਚੌਥੀ 'ਚ ਕਾਮਯਾਬ। ਦਿਮਾਗ ਉਹਨਾਂ ਦਾ ਡਰ ਡਰ ਕੇ ਡਰ ਡਰ ਕੇ ਅੰਦਰੇ ਅੰਦਰ ਵੀ ਪਤਾ ਨਾ ਲੱਗ ਜੇ, ਕਈ ਕੁਝ ਸੋਚਦਾ ਰਹਿੰਦਾ, ਉਥਲ ਪੁੱਥਲ ਉਹਦੇ ਅੰਦਰ ਚੱਲਦੀ ਹੈ। ਉਹ ਕੈਮੀਕਲ ਉਹਦੇ ਅੰਦਰ ਦੇ ਬ੍ਰੇਨ ਦੇ ਇਦਾਂ ਦੇ ਹਿੱਲਦੇ ਐ, ਦਸਵੀਂ ਕੁ ਵਾਰੀ ਜਾ ਕੇ ਐਸਾ ਕੰਮ ਗਲਤ ਕਰ ਲੈਂਦਾ, ਪਿਛਲੀਆਂ ਜਿੰਨੀਆਂ ਨੌ ਕੀਤੀਆਂ ਹੁੰਦੀਆਂ ਇਕੱਠਾ ਹੀ ਹਿਸਾਬ ਕਿਤਾਬ ਹੋ ਜਾਂਦਾ ਹੈ। ਆਖੋ satnamwaheguru, ਇਕੱਠਾ ਹੀ ਹਿਸਾਬ ਕਿਤਾਬ ਹੋ ਜਾਂਦਾ। ਬੰਦਾ ਕਹਿੰਦਾ ਮੈਂ ਬੜੀ ਪ੍ਰਾਪਤੀ ਕਰ ਲਈ, ਮੇਰੇ ਕੋਲ ਤੇ ਮੋਟਰਸਾਈਕਲ ਚੋਰੀ ਦਾ, ਟੀਵੀ ਮੇਰਾ ਚੋਰੀ ਦਾ, ਗੱਡੀ ਮੇਰੀ ਚੋਰੀ ਦੀ, ਮੇਰਾ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਾ।
ਮੈਂ ਦਸ ਲੱਖ ਦੀ ਕੁੰਡੀ ਲਾ ਗਿਆ, ਮੈਂ ਪੰਜ ਲੱਖ ਦੀ ਕੁੰਡੀ ਲਾ ਗਿਆ। ਬੰਦਾ ਇੱਥੇ ਖੜਾ ਹੈ, ਪਰ ਉਹਨੂੰ ਇਹ ਨਹੀਂ ਪਤਾ ਮੇਰੀ ਪਰਸਨੈਲਿਟੀ ਤੇ ਮੇਰੇ ਦਿਮਾਗ ਤੇ ਜਿਹੜਾ ਭੈੜਾ ਅਸਰ ਇਸ ਚੀਜ਼ ਨੇ ਪਾਉਣਾ ਹੈ। ਜਦੋਂ ਮੈਂ ਆਪਣੇ ਜਿਹੜੀ ਦੇਖਿਓ ਇੱਕ ਨੰਬਰ ਦੀ ਕਮਾਈ ਕਰਨ ਵਾਲਾ ਜਿਹੜਾ ਬੰਦਾ, ਜਿਹੜੀ ਬੜਕ ਉਹਦੇ 'ਚ ਹੈ, ਜਦੋਂ ਬੰਦੇ ਨੇ ਸਾਰੇ ਕੰਮ ਦੋ ਨੰਬਰ ਦੇ ਕੀਤੇ ਐ, ਉਹ ਬੱਚਿਆਂ ਬੱਚਿਆਂ ਨੂੰ ਵੀ ਵੇਖਦਾ ਹੈ, ਆਪਣੀ ਉਹਦੀ ਕੋਈ ਹਸਤੀ ਨਹੀਂ ਬਣ ਸਕਦੀ, ਉਹਦੀ ਕੋਈ ਪਰਸਨੈਲਿਟੀ ਨਹੀਂ ਬਣ ਸਕਦੀ, ਉਹ ਕੋਈ ਚੰਗੀ ਸ਼ਖਸੀਅਤ ਨਹੀਂ ਹੁੰਦਾ। ਉਹ ਹਮੇਸ਼ਾ ਕਾਣਾ ਕਾਣਾ ਹੁੰਦਾ, ਕਾਣਾ ਕਾਣਾ, ਡਰਦਾ ਡਰਦਾ, ਘਬਰਾਇਆ ਘਬਰਾਇਆ, ਡਰਿਆ ਡਰਿਆ। ਗਲਤ ਕੰਮ ਕਰਨ ਵਾਲਾ ਬੰਦਾ ਹਮੇਸ਼ਾ ਡਰਿਆ ਡਰਿਆ, ਇੱਕ ਡਰੂ ਪਰਸਨੈਲਿਟੀ ਹੁੰਦੀ ਹੈ। ਉਹ ਆਪਣੇ ਬੱਚਿਆਂ ਤੇ ਉਹ ਚੰਗਾ ਪ੍ਰਭਾਵ ਨਹੀਂ ਛੱਡਦਾ, ਆਪਣੇ ਪਰਿਵਾਰ ਤੇ ਉਹ ਚੰਗਾ ਪ੍ਰਭਾਵ ਨਹੀਂ ਛੱਡਦਾ। ਕੁਦਰਤ ਦਾ ਜਿਹੜਾ ਕਾਨੂੰਨ ਹੈ, ਮੈਂ ਫੇਰ ਅਰਜ਼ ਕਰਦਾ, ਜਿਹੜੇ ਪੜ੍ਹੇ ਲਿਖੇ ਬੱਚਿਓ ਧਿਆਨ ਨਾਲ ਸੁਣਿਓ, ਕੈਮੀਕਲ ਜਿਹੜੇ ਸਾਡੇ ਬ੍ਰੇਨ ਦੇ ਨੇ ਉਹਨਾਂ ਉੱਤੇ ਪੂਰਾ ਗਹਿਰਾ ਅਸਰ ਪੈਂਦਾ ਹੈ ਜਦੋਂ ਤੁਸੀਂ ਕੋਈ ਚੋਰੀ ਕਰਦੇ ਐ, ਕੋਈ ਕੁੰਡੀ ਲਾਉਂਦੇ ਐ, ਦੋ ਨੰਬਰ ਦਾ ਕੰਮ ਕਰਦੇ ਐ, ਤੇ ਲਾਅ ਆਫ ਨੇਚਰ, ਕੁਦਰਤ ਦਾ ਵਿਧਾਨ ਹੈ, ਉਹਨੇ ਜਿਹੜਾ ਦਿਮਾਗ ਦੇ ਉੱਤੇ ਅਸਰ ਪਾਉਣਾ ਹੈ, ਤੇਰੀ ਪਰਸਨੈਲਿਟੀ ਤੇ ਅਸਰ ਪਾਉਣਾ ਹੈ, ਉਹ ਤੇ ਤੂੰ ਸੋਚ ਵੀ ਨਹੀਂ ਸਕਦਾ। ਐਸੀ ਸਜ਼ਾ ਹੈ। ਇਹ ਤੇ ਆਪਾਂ ਕਲੀਅਰ ਮੰਨਦੇ ਆ ਵੀ ਬਾਹਰ ਕੋਈ ਰੱਬ ਨਹੀਂ ਬੈਠਾ, ਪਰ ਜਿਹੜਾ ਕੁਦਰਤ ਦਾ ਕਾਨੂੰਨ ਹੈ ਖਤਰਨਾਕ ਇਹ ਵੀ ਬਹੁਤ ਹੈ। ਆਖੋ ਸਤਨਾਮ ਇਹ ਵੀ ਬੜਾ ਖਤਰਨਾਕ ਹੈ।
ਸ੍ਰੀ ਵਾਹਿਗੁਰੂ।
ਜੇ ਆਪਾਂ ਕਹੀਏ ਵੀ ਰੱਬ ਰੂਪ ਤੇ ਹੈ ਨਹੀਂ, ਚਲੋ ਕਰੀ ਚੱਲੋ ਗਲਤ ਕੰਮ, ਨਹੀਂ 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 ਨਹੀਂ। ਜਿਹੜਾ ਕੁਦਰਤ ਦਾ ਕਾਨੂੰਨ ਹੈ, ਜਿਹਨੂੰ ਨੇਮ ਕਹਿੰਦੇ ਆ, ਜਿਹਨੂੰ ਨਿਯਮ ਕਹਿੰਦੇ ਆ, ਇਹ ਨਿਯਮ ਨੇ ਘੁੰਮ ਕੇ ਆਉਣਾ ਹੀ ਆਉਣਾ। ਜੇ ਕਿੱਕਰ ਬੀਜੇ ਐ ਤੇ ਕੰਡਿਆਂ ਬਿਨਾਂ ਬਚ ਨਹੀਂ ਸਕੋਗੇ, ਜੋ ਮਰਜ਼ੀ ਅਰਦਾਸਾਂ ਕਰਾ ਲਓ। ਜੇ ਕਿੱਕਰ ਬੀਜ ਕੇ ਕੋਈ ਬੰਦਾ ਕਵੇ, ਬ੍ਰਹਮ ਗਿਆਨੀ ਕਵੇ ਵੀ ਮੈਂ ਬੀਜ ਕੇ ਕਿੱਕਰ ਤੇ ਮੈਂ ਕਰੂੰ ਅਰਦਾਸ, ਲੱਗਣਗੇ ਕੰਡਿਆਂ, ਕੰਡੇ ਨਹੀਂ ਫੁੱਲ ਲੱਗਣਗੇ, ਝੂਠ ਬੋਲਦਾ ਹੈ। ਕੰਡੇ ਲੱਗਣਗੇ, ਆਉਣੇ ਹੀ ਆਉਣੇ ਨੇ ਕੰਡੇ। ਤੇ ਨਿਯਮ ਨੂੰ ਸਮਝ ਕੇ ਆਪਣੇ ਕਰਮ ਨੂੰ ਬਦਲੀਏ ਵੀ ਮੈਂ ਗਲਤ ਕੰਮ ਕਰਨਾ ਛੱਡਾਂ, ਇਹ ਨਹੀਂ ਹੋ ਸਕਣਾ ਵੀ ਮੈਂ ਬਚ ਜਾਵਾਂਗਾ। ਉਹਦਾ ਫਲ ਜਿਹੜਾ ਕੁਦਰਤ ਦਾ ਵਿਧਾਨ ਹੈ, ਮੈਂ ਕਿੰਨੀ ਵਾਰੀ ਅੱਗੇ ਵੀ ਗੱਲ ਕੀਤੀ ਹੈ। ਹੁਣ ਅਗਲਾ ਕਹਿੰਦਾ ਵੀ ਕਿਹੜਾ ਕਿਸੇ ਨੂੰ ਪਤਾ ਲੱਗਾ, ਮੈਂ ਚੋਰੀ ਕਰ ਲਈ, ਕਿਹੜਾ ਕਿਸੇ ਨੂੰ ਪਤਾ ਲੱਗਾ? ਤੈਨੂੰ ਪਤਾ ਨਹੀਂ ਤੇਰੀ ਪਰਸਨੈਲਿਟੀ ਤੇ ਗਹਿਰਾ ਅਸਰ ਪੈ ਜਾਣਾ ਉਹਦਾ। ਮੈਂ ਠੱਗੀ ਮਾਰ ਲਈ, ਕਿਹੜਾ ਕਿਸੇ ਨੂੰ ਪਤਾ? ਮੈਂ ਕਿੰਨੀ ਵਾਰੀ ਕਰਦਾ ਹੁੰਦਾ ਗੱਲ ਵੀ ਮੈਂ ਬਗਾਨੀ ਸੀ ਔਰਤ, ਮੇਰੀ ਘਰ ਵਾਲੀ ਨਹੀਂ ਸੀ। ਘਰ ਵਾਲੀ ਕਹਿੰਦੀ ਇਹ ਮੇਰਾ ਘਰ ਵਾਲਾ ਨਹੀਂ ਸੀ, ਬਗਾਨਾ ਸੀ। ਦੁਨੀਆ ਨੂੰ ਪਤਾ ਹੀ ਨਹੀਂ ਲੱਗਾ, ਲੋਕਾਂ ਨੂੰ ਪਤਾ ਹੀ ਨਹੀਂ ਲੱਗਾ। ਬੰਦਾ ਕਹਿ ਰਿਹਾ ਆਪਾਂ ਬੜੇ ਸੂਰਮੇ ਆ, ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ, ਕਹਿੰਦਾ ਨਾ ਬੰਦਾ। ਤੇ ਵੇਖਿਓ ਜਰਾ ਬਾਣੀ ਦੀ ਪੰਕਤੀ, ਦੇ ਕਵਾੜ ਅਨਕ ਪੜਦੇ ਮੈਂ ਪਰਦਾ ਰਸੰਗ ਫਾਕਾ।
ਦੇ ਕੇ ਵਾੜ ਅਨਕ ਪਰਦੇ ਮੈਂ ਪਰਦਾਰਾ ਸੰਗ ਪਾਕੇ। ਚਿੱਤਰ ਗੁਪਤ ਜਬ ਲੇਖਾ ਮੰਗੇ, ਤਬ ਕੌਣ ਪੜਦਾ ਤੇਰਾ ਢਾਕੈ।
ਇਹ ਤੇ ਆਪਾਂ ਗੱਲ ਕਰਦੇ ਹੀ ਰਹੀਦਾ ਵੀ ਹੁਣ ਜੇ ਚਿੱਤਰ ਗੁਪਤ ਕਹੀਏ ਸਾਡੇ ਵਾਲੇ ਤੇ ਅਰਥ ਇਹਦਾ ਇਹ ਕਰਦੇ ਆ, ਸਾਡੇ ਬਾਬੇ ਕਹਿਣਗੇ ਇੱਕ ਸੱਜੇ ਮੋਢੇ ਤੇ ਬੈਠਾ, ਇੱਕ ਖੱਬੇ ਮੋਢੇ ਤੇ ਬੈਠਾ ਹੈ। ਸੱਜੇ ਵਾਲਾ ਵੀ ਲਿਖੀ ਜਾਂਦਾ ਡਾਇਰੀ 'ਚ, ਖੱਬੇ ਵਾਲਾ ਵੀ ਲਿਖੀ ਜਾਂਦਾ। ਇੱਕ ਦਿਨ ਡਾਇਰੀਆਂ ਧਰਮਰਾਜ ਕੋਲ ਪੇਸ਼ ਕਰਨਗੇ, ਉੱਥੇ ਫਿਰ ਹਿਸਾਬ ਕਿਤਾਬ ਕਰੇਗਾ ਵੀ ਆਹ ਗਲਤ ਕੰਮ ਕੀਤੇ ਆ, ਤੂੰ ਠੀਕ ਕੰਮ ਕੀਤੇ। ਐਦਾਂ ਹੀ ਸੋਚਦਾ ਜਿਵੇਂ ਮੈਂ ਨਾ ਮੈਂ ਘਰ ਦਾ ਹਿਸਾਬ ਕਿਤਾਬ ਲਿਖਦਾ ਵੀ ਇੱਧਰ ਖਰਚਾ, ਇੱਧਰ ਇਨਕਮ, ਇੱਦਾਂ ਹੀ ਡਾਇਰੀ ਲਾਈ ਹੈ ਰੱਬ ਨੇ। ਸਾਢੇ ਸੱਤ ਸੌ ਕਰੋੜ ਹੈ ਬੰਦਾ, ਪਾਪੂਲੇਸ਼ਨ ਸਾਢੇ ਸੱਤ ਅਰਬ, ਸਾਢੇ ਸੱਤ, ਇਹਦਾ ਮਤਲਬ ਪੰਦਰਾਂ ਕਰੋੜ ਚਿੱਤਰਗੁਪਤ ਨੇ ਰੱਬ ਨੇ ਰੱਖੇ ਵੀ ਇੱਕ ਉਹਦੇ ਮੋਢੇ ਤੇ ਇੱਕ ਉਹਦੇ ਮੋਢੇ ਤੇ, ਰੱਬ ਨੇ ਕਹਿੰਦੇ ਇਦਾਂ ਰੱਖੇ। ਚਿੱਤਰਗੁਪਤ ਦਾ ਅਰਥ ਕੀ ਹੈ? ਬੰਦਾ ਕਹਿੰਦਾ ਹੈ ਕਿਹੜਾ ਪਤਾ ਲੱਗਿਆ, ਮੈਂ ਕੁੰਡੀ ਲਾ ਲਈ, ਮੈਂ ਪੰਜ ਹਜ਼ਾਰ ਕੱਢ ਲਿਆ, ਕਿਹੜਾ ਪਤਾ ਲੱਗਿਆ, ਮੈਂ ਪੰਜਾਹ ਹਜ਼ਾਰ ਕੱਢ ਲਿਆ, ਕਿਹੜਾ ਪਤਾ ਲੱਗਿਆ, ਮੈਂ ਗਲਤ ਕੰਮ ਕਰ ਲਿਆ, ਮੇਰੀ ਘਰ ਵਾਲੀ ਨਹੀਂ ਸੀ, ਕਹਿੰਦਾ ਦੇ ਕਿਵਾੜ ਬੂਹੇ ਬੰਦ ਸੀ, ਅਣਕ ਪੜਦੇ, ਮੈਂ ਪੜਦੇ ਵੀ ਲੱਗੇ ਸੀ। ਪਰ ਦਾਰਾ ਆਪਣੀ ਘਰ ਵਾਲੀ ਨਹੀਂ ਸੀ, ਪਰਾਈ ਸੀ, ਪਰ ਦਾਰਾ ਸੰਗ ਫੱਕੈ। ਚਿੱਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਹੁਣ ਚਿੱਤਰ ਗੁਪਤ ਦਾ ਅਰਥ ਕੀ ਹੈ? ਵੀ ਸੱਜੇ ਖੱਬੇ ਮੋਢੇ ਤੇ ਬੈਠਿਆ ਨਹੀਂ। ਚਿੱਤਰ ਗੁਪਤ ਕੀ ਹੈ? ਇਹਨੂੰ ਪੁੱਠਾ ਕਰ ਲਓ। ਚਿੱਤਰ ਗੁਪਤ, ਇਹਨੂੰ ਪੁੱਠਾ ਕਰੋ, ਗੁਪਤ ਚਿੱਤਰ। ਵੇਖੋ, ਇੱਕ ਮੇਰਾ ਆ ਚਿੱਤਰ ਹੈ ਜਿਹੜਾ ਪ੍ਰਗਟ ਚਿੱਤਰ ਹੈ, ਤੇ ਮੇਰੇ ਅੰਦਰ ਮੇਰਾ ਮਨ ਹੈ ਜਿਹੜਾ, ਉਹ ਕੀ ਹੈ? ਗੁਪਤ ਚਿੱਤਰ। ਆ ਤੁਹਾਡਾ ਪ੍ਰਗਟ ਚਿੱਤਰ ਦਿਸਦਾ ਮੈਨੂੰ, ਇੱਕ ਅੰਦਰ ਹੈ ਉਹ ਗੁਪਤ ਚਿੱਤਰ ਹੈ। ਹੁਣ ਮੇਰੇ ਗੁਪਤ ਚਿੱਤਰ ਬਾਰੇ ਮੈਨੂੰ ਪਤਾ ਕਿ ਨਹੀਂ ਪਤਾ? ਤੇ ਤੇਰੇ ਦਾ ਤੈਨੂੰ ਪਤਾ। ਅੱਛਾ, ਹੁਣ ਜਿੰਨੇ ਗੁਪਤ ਚਿੱਤਰ ਬਣੇ ਹੋਏ ਨੇ, ਜਿੱਥੇ ਜਿੱਥੇ ਜੋ ਜੋ ਕੰਮ ਕੀਤੇ ਨੇ, ਅੰਦਰ ਫੋਟੋ ਖਿੱਚ ਕੇ ਅੰਦਰ ਆਈ ਹੈ ਕਿ ਨਹੀਂ, ਅੰਦਰ ਹੈ ਕਿ ਨਹੀਂ ਹਰੇਕ ਦੇ। ਬੰਦਾ ਕਹੇ ਕਿਸੇ ਨੂੰ ਨਹੀਂ ਪਤਾ, ਤੈਨੂੰ ਤੇ ਪਤਾ, ਆਪਣੇ ਆਪ ਨੂੰ ਤੇ ਪਤਾ ਹੈ। ਉਹ ਜਿਹੜਾ ਬ੍ਰੇਨ ਦੇ ਵਿੱਚ ਬੈਠੀ ਹੈ ਉਹ ਚੀਜ਼ ਕਿਸੇ ਕੋਨੇ ਦੇ ਵਿੱਚ ਬੈਠੀ ਹੈ, ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਉਹ ਪਿਕਚਰ ਬਣ ਕੇ, ਵੀਡੀਓ ਬਣ ਕੇ ਸੇਵ ਹੋਈ ਹੋਈ ਹੈ। ਬਾਹਰ ਨਹੀਂ ਕਿਸੇ ਨੇ ਵੀਡੀਓ ਬਣਾਈ, ਪਰ ਅੰਦਰ ਤੇ ਵੀਡੀਓ ਬਣੀ ਹੋਈ ਹੈ ਹਰੇਕ ਦੇ ਅੰਦਰ, ਹਰ ਕੋਈ ਹਰ ਇੱਕ ਦੇ ਅੰਦਰ। ਤੇ ਜਦੋਂ ਜਦੋਂ ਵੀ ਗੱਲ ਹੋਣੀ ਹੈ, ਉੱਥੇ ਹੀ ਉਹ ਵੀਡੀਓ ਤੇ ਜਾਣਾ ਪਲੇ ਹੋ ਜਾਂਦੀ ਹੈ। ਜਦੋਂ ਗੱਲ ਚੱਲਣੀ, ਤੁਸੀਂ ਸੋਚ ਕੇ ਵੇਖੋ ਜਿੰਨਿਆਂ ਦੇ ਅੰਦਰ ਜਿੰਨੀਆਂ ਵੀਡੀਓ ਹੈ, ਤੁਸੀਂ ਸੋਚ ਕੇ ਵੇਖੋ ਜਿੰਨਿਆਂ ਦੇ ਅੰਦਰ ਜਿੰਨੀਆਂ ਵੀਡੀਓ ਹੈ। ਆ ਮੈਂ ਗੱਲ ਕਰ ਰਿਹਾ ਨਾ।